ਇੱਕ ਜਗਤਪੁਰਾ ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ 900 900 200 900 ਵੋਟ ਤੇ ਪ੍ਰਵਾਸੀਆਂ ਦੀ ਵੋਟ 650 ਵੋਟ 800 ਵੋਟ ਇੱਕ ਪਿੰਡ ਦੇ ਵਿੱਚ ਵਸਾਈ ਕਹਿੰਦੇ ਆ ਕੇ ਪ੍ਰਵਾਸੀਆਂ ਦੀ ਉਹਦੀ ਵੋਟ ਬਣਾਈ ਗਈ ਜ਼ਿੰਮੇਵਾਰ ਕੌਣ ਗੁੱਸਾ ਨਾ ਕਰੋ ਮੈਂ ਅੱਜ ਇੱਕ ਕਹਾਣੀ ਪੜ ਰਿਹਾ ਸੀਗਾ ਸੁਣ ਰਿਹਾ ਸੀਗਾ ਕੋਈ ਪਾਕਿਸਤਾਨ ਦਾ ਬੰਦਾ ਸੁਣਾ ਰਿਹਾ ਸੀ ਲੈ ਬਾਈ ਮਾਈਆਂ ਬੈਠੀਆਂ ਬੇਬੇ ਬੈਠੀਆਂ ਉਹ ਵੀਰ ਕੈਮਰੇ ਆ ਲਿਆ ਸਾਡਾ ਯਾਰ ਉਹਨਾਂ ਨੂੰ ਵੀ ਸੁਣਾ ਦੋ ਪਾਸੇ ਹੋ ਕੇ ਬਰੇ ਤਾਂ ਉਹ ਕਹਿੰਦਾ ਵੀ ਇੱਕ ਦਿਨ ਇੱਕ ਬੰਦੇ ਨੇ ਆਪਦੇ ਘਰੇ ਟੜਕੀ ਲਾਤੀ ਚੂਹੇ ਦੀ ਖਾਸਰ ਚੂਹਾ ਆ ਗਿਆ ਕੁੱਪੜ ਕੋਲੇ ਵੀ ਮਤਰਾ ਕੜਕੀ ਲੱਗ ਗਈ ਤੇ ਆਪਾਂ ਮਾਰੇ ਗਏ ਉਹ ਕਹਿੰਦਾ ਮੈਨੂੰ ਕੀ ਡਰਾ ਡਰ ਹੋਊਗਾ ਤੈਨੂੰ ਹੋਊਗਾ ਉਹ ਚੂਹਾ ਗਿਆ ਬੱਕਰੇ ਕੋਲੇ ਵੀ ਆ ਕੜਕੀ ਲੱਗ ਗਈ ਘਰੇ ਤੇ ਉਹ ਕਹਿੰਦਾ ਭਾਈ ਤੂੰ ਆਪਣੀ ਬਣੀ ਨਿਮੇੜ ਆਪਾਂ ਨੂੰ ਕੋਈ ਪਰਵਾਹ ਨਹੀਂ ਚੂਹਾ ਗਿਆ ਢੱਗੇ ਕੋਲੇ ਉਹ ਢੱਗਾ ਕਹਿੰਦਾ ਯਾਰ ਮੈਂ ਤਾਂ ਆਉਦਾ ਹੀ ਨਹੀਂ ਕੜਕੀ 'ਚ ਮੈਂ ਕਿੱਥੇ ਆ ਜੂਗਾ ਇਹ ਤੂੰ ਜਾਣ ਤੇਰੇ ਤੇ ਬਣੀ ਐ ਚਲੋ ਜੀ ਕੜਕੀ ਦੇ ਵਿੱਚ ਕਹਿੰਦੇ ਕਿਤੇ ਰਾਤ ਨੂੰ ਸੱਤ ਫਸ ਗਿਆ ਤੋ ਬੰਦੇ ਦੇ ਘਰ ਵਾਲੀ ਨੇ ਸੋਚਿਆ ਵੀ ਚੂਹਾ ਫਸ ਗਿਆ ਕਿਤੇ ਤੇ ਉਹਨੇ ਜਾ ਹੱਥ ਪਾਇਆ ਉਹਨੂੰ ਰਾਤ ਨੂੰ ਕਦੇ ਗੜਖੀ ਨੂੰ ਤੇ ਸੱਪ ਨੇ ਮਾਰਿਆ ਡੰਗ ਤੇ ਉਹਦੇ ਘਰ ਵਾਲੀ ਦੀ ਬਾਹ ਲੀਲੀ ਹੋ ਗਈ ਸਵੇਰੇ ਜਿਹੜੇ ਵੈਦ ਹਕੀਮ ਬੁਲਾਏ ਗਏ ਉਹ ਕਹਿੰਦੇ ਭਈ ਇਹ ਤਾਂ ਇਹਦਾ ਇਲਾਜ ਕਰਨ ਦੀ ਖਾਤਰ ਆਪਾਂ ਨੂੰ ਮੁਰਗਾ ਚਾਹੀਦਾ ਮੁਰਗੇ ਦਾ ਸੂਪ ਬਣਾ ਕੇ ਪਿਉਣਾ ਪੈਣਾ ਲੋ ਜੀ ਮੁਰਗੇ ਦੀ ਵਾਰੀ ਆ ਗਈ ਚੂਹਾ ਕਹਿੰਦਾ ਕਿਉਂ ਕਲਿੱਕੀ ਕਿਦੀ ਖਾਤਰ ਬਣੀ ਸੀ ਧਰ ਲਿਆ ਮੜ ਵਰਗਾ ਥੋੜੇ ਦਿਨਾਂ ਬਾਅਦ ਬਿਮਾਰ ਰਹੀ ਤੇ ਮਰ ਗਈ ਜਿੱਦਿ ਉਹਦਾ ਸ਼ਸਕਾਰ ਕੀਤਾ ਇਹ ਮੁਸਲਮਾਨ ਉਹਦੇ ਕਰਦੇ ਹੋਣੇ ਆਪਦਾ ਕੰਮ ਕਰ ਉਹ ਕਹਿੰਦਾ ਵੀ ਅੱਜ ਰਿਸ਼ਤੇਦਾਰ ਸਾਰੇ ਹੋਰ ਆਏ ਆ ਤੇ ਅੱਜ ਬੱਕਰਾ ਬਣਾ ਲਓ ਉਹਦੇ ਬੱਕਰੇ ਦੀ ਵਾਰੀ ਆ ਗਈ ਚੂਹਾ ਫਿਰ ਬੱਕਰੇ ਨੂੰ ਕਹਿੰਦਾ ਵੀ ਕਿਉਂ ਮਤਰਾ ਕਿਵੇਂ ਆ ਤੂੰ ਤਾਂ ਕਹਿੰਦਾ ਆਪਣੀ ਬਣੀ ਨਵੇੜ ਚਲੋ ਬੱਕਰਾ ਵੀ ਨਿਪਟ ਗਿਆ ਉਹਦਾ ਭੋਗ ਪਿਆ ਜਿੱਤੇ ਉਹਦੇ ਕਹਿੰਦੇ ਵੱਡਾ ਕੱਟਾ ਹੁਣ ਢੱਗਾ ਵੀ ਧਰ ਲੋ ਉਹ ਕਹਿੰਦੇ ਯਾਰਾ ਢੱਗੇ ਕੋਲ ਬਾ ਗਿਆ ਕਹਿੰਦਾ ਕਿਉਂ ਚੂਹਾ ਕਹਿੰਦਾ ਤੂੰ ਤਾਂ ਕਹਿੰਦਾ ਮੈਂ ਤਾਂ ਉਹਦੇ ਨਹੀਂ ਕਿੜਿੱਖੀ 'ਚ ਆ ਗਿਆ ਨਾ ਜਿਵੇਂ ਸਰਪੰਚ ਸਾਹਿਬ ਤੁਸੀਂ ਗੱਲ ਕਰਦੇ ਸੀ ਨਾ ਵੀ ਸਾਨੂੰ ਕੀ ਆ ਉਧਰ ਬਣਾ ਦਿਓ ਇਧਰ ਬਣਾ ਦਿਓ ਇਹ ਗੱਲ ਨਹੀਂ ਆ ਮੈਂ ਤੁਹਾਨੂੰ ਪੁੱਛਣਾ ਚਾਹਣਾ ਪਿੰਡ ਵਾਲਾ ਗੁੱਸਾ ਨਾ ਕਰੋ ਗੱਲ ਮੇਰੀ ਕੌਲੀ ਆ ਪੰਜਾਬੀ ਮਾਂ ਬੋਲੀ ਦੀ ਖਾਤਰ ਤੁਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਬੈਠੇ ਹੋ ਅਸੀਂ 20 ਵਾਰੀ ਇੱਥੇ ਕੱਟ ਕੀਤਾ ਰੋਸਵਜਾਰੇ ਕੀਤੇ ਆ ਡਾਂਗਾ ਵੀ ਖਾਧੀਆਂ ਪੁਲਿਸ ਦੀਆਂ ਪਰਚੇ ਵੀ ਹੋਏ ਆ ਅੰਦਰ ਵੀ ਗਏ ਆ ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕੁ ਬੰਦੇ ਉੱਠ ਕੇ ਪੰਜਾਬੀ ਖਾਤਰ ਚੰਡੀਗੜ੍ਹ ਗਏ ਆ ਬਈ ਆ ਪਾਣੀ ਦੀ ਲੜਾਈ ਆ ਬਾਈ ਅਬਤੋਜ ਬੈਠਾ ਸਾਨੂੰ 7 ਸਾਲ ਹੋ ਗਏ 16 17 ਤੋਂ ਲੱਗੇ ਆ ਬਿਲ ਲਗਾਤਾਰ ਗੁੱਡੇ ਦਰਿਆ ਰਾਹੀਂ ਸਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ ਜਰਾਂ ਪਾ ਕੇ ਕਹੇ ਹਾਂ ਨਹੀਂ ਇਹਦਾ ਜਦੋਂ ਆਪ ਦੀ ਕੋਈ ਲੱਤ ਬਾਹ ਕੜੀ ਕੀ ਜਾਂਦੀ ਆ ਨਾ ਉਹਦੀ ਚੀਕਾ ਮਾਰਦੇ ਆ ਅੱਜ ਜੱਟਪੁਰੇ ਤੇ ਆ ਆ ਬਣੀ ਆ ਜੱਟ ਭਰਾ ਖੜਿਆ ਤੇ ਤੁਹਾਡੇ ਨਾਲ ਦੇ ਪਿੰਡ ਕਿੱਥੇ ਗਏ ਹਕੂਕ ਸੁੱਤੇ ਪਏ ਆ ਜੱਪਾ ਕੀ ਲੈਣਾ ਜਿੱਤੇ ਉਹਨਾਂ ਤੇ ਆਈ ਉਹਦੇ ਤੁਸੀਂ ਆਖੋਗੇ ਸੱਟ ਦਾ ਖੜਾ ਨਹੀਂ ਆ ਗਿਆ ਆਪਾਂ ਕੀ ਲੈਣਾ ਸਾਨੂੰ ਬਿਮਾਰੀ ਐ ਚੰਬੜ ਦੀ ਬਾਈ ਕੋਈ ਪਾਣੀ ਦੀ ਗੱਲ ਕਰਦਾ ਕੋਈ ਬੋਲੀ ਦੀ ਕਰਦਾ ਕੋਈ ਕਿਸਾਨੀ ਦੀ ਕਰਦਾ ਕੋਈ ਧਰਮ ਦੀ ਕਰਦਾ ਕੋਈ ਕੌਮ ਦੀ ਕਰਦਾ ਬਾਬਾ ਬਖਸ਼ੀ ਜਾਨੇ ਜੇ ਧਰਮ ਕੌਮ ਦੀ ਗੱਲ ਆ ਸੀ ਕੀ ਲੈਣਾ ਚੱਕ ਕੇ ਮਰਸਪਾਲ ਵਰਕੇ ਲਾ ਕੇ ਐਨੇ ਸਿਰ ਬੁਰਗੜ ਸਿਰ ਤੇ ਆਪਾਂ ਕੀ ਲੈਣਾ ਸਾਨੂੰ ਕੀ ਸੀ ਕੁੰਡੇ ਲਾਵੇ ਘਰਾਂ ਦੇ ਗਿਰੀ ਖੱਤ ਲਾਇਆ ਉਹ ਨੌਜਵਾਨ ਵਾਂਗੂ ਚੱਲ ਕੇ ਭਾਈ ਇਹੀ ਬਿਮਾਰੀ ਸਾਨੂੰ ਮਾਰੂਗੀ ਬੰਦੇ ਗਿਣਤੀ ਲਿਆ ਉਹ ਸਰਕਾਰ ਦੀਆਂ ਨਿਗਾਹਾਂ ਤੇ ਅੱਖਾਂ ਤੇ ਆ ਉਹਨੇ ਚੱਕ ਕੇ ਟਾਰਗੇਟ ਕਰਕੇ ਕਿਸੇ ਨੂੰ ਮਰਵਾਉਣਗੇ ਕਿਸੇ ਨੂੰ ਖਸਾਉਣਗੇ ਜੋ ਸਾਨੂੰ ਆਹੀਂ ਦੱਬਣ ਗਏ ਲਿਆ ਕੇ ਹਰਾਮੀ ਦੀ ਗੱਲ ਦੇਖੋ ਇੱਥੇ ਲੁਧਿਆਣੇ ਦੀ ਗੱਲ ਆ ਉਥੇ ਦਾ ਪੱਤਰਕਾਰ ਆ ਮਨੋਜ ਹੀਰਾ ਮਨੋਜ ਹੀਰੇ ਨੇ ਆਪਣੀ ਫੇਸਬੁੱਕ ਤੇ ਇੰਨੀ ਗੱਲ ਲਿਖੀ ਆ ਕਿ ਭਈਆ ਜੀ ਸਰਪੰਚ ਬਣ ਲ ਗਏ ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਘੁਆ ਰਹੇ ਆ ਐਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਸ ਨੇ ਦੰਗੇ ਭੜਕਾਉਣ ਦਾ ਪਰਚਾ ਦਿੱਤਾ ਕੋਸਲਾ ਕਰਨ ਤਾੜੇ ਦੇ ਦੇਣ ਸਾਡੇ ਦੇ ਦੇਣ ਕਿਸੇ ਦੇ ਵੀ ਦੇ ਸਕਦੇ ਆ ਜੇ ਅਸੀਂ ਆਪਣੀ ਹੋਣ ਦੀ ਗੱਲ ਕਰਾਂਗੇ ਆਪਣੀ ਹੱਕ ਦੀ ਗੱਲ ਕਰਾਂਗੇ ਤਾਂ ਸਾਨੂੰ ਇਹ ਅੱਤਵਾਦੀ ਦੰਗੇ ਭੜਕਾਉਣ ਵਾਲੇ ਪਤਾ ਨਹੀਂ ਕਿਹੜੇ ਕਿਹੜੇ ਟੈਗ ਲਾ ਕੇ ਮੁਕੱਦਮੇ ਦਰਜ ਕਰ ਦਿੰਦੇ ਆ ਤੇ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਬੰਦੇ ਇਕੱਠੇ ਹੋ ਗਏ ਪ੍ਰਵਾਸੀ ਉਹ ਸ਼ਰਿਆ ਕਹਿ ਰਿਹਾ ਕੈਮਰੇ ਤੇ ਆ ਕੇ ਕਿ ਐਸੇ ਕਰੋਗੇ ਵੈਸੇ ਕਰੋਗੇ ਯੂਪੀ ਨੇ ਇਹ ਹਾਲ ਕਰ ਦੇਂਗੇ ਬਿਹਾਰ ਨੇ ਉਹ ਹਾਲ ਕਰ ਦੇਂਗੇ ਉੱਥੇ ਕੋਈ ਪਰਚਾ ਨਹੀਂ ਆ ਡੇਰਾ ਵਾਸੀ ਤੋਂ ਫੋਨ ਆਇਆ ਕੱਲ ਮੈਨੂੰ ਕਹਿੰਦਾ ਭਾਈ ਇੱਕ ਕਲੋਨੀ ਆ 164 ਘਰ ਹੈ ਮੈਂ ਇਕੱਲਾ ਹੀ ਇੱਥੇ ਪੰਜਾਬੀ ਐ ਬਾਕੀ ਸਾਰੇ ਪ੍ਰਵਾਸੀ ਆ ਸਾਰੇ ਮੈਨੂੰ ਤੰਗ ਕਰਦੇ ਜੇ ਨਿਕਲ ਜੇ ਕਿਸ ਤਰੀਕੇ ਨਾਲ ਆ ਰਾਤ ਨੂੰ ਮੇਰੇ ਘਰ ਵਾਲੀ ਬਿਮਾਰ ਹੋ ਗਈ ਤੇ ਮੈਂ ਦਵਾਈ ਲੈਣ ਉਹ ਨਾਲ ਲੈ ਕੇ ਜਾ ਰਿਹਾ ਸੀਗਾ ਜਿਹੜਾ ਦਰਵਾਜ਼ੇ ਤੇ ਬੈਠਾ ਹੁੰਦਾ ਗੇਟ ਤੇ ਬੈਠਾ ਹੁੰਦਾ ਬੰਦਾ ਉਹ ਕਹਿੰਦਾ ਬਈ ਇਹ ਬਾਅਦ ਨਹੀਂ ਖੁੱਲਦਾ ਤੇ ਰਾਤ ਨੂੰ ਉਹ ਕਹਿੰਦਾ ਮੇਰੇ ਘਰ ਵਾਲੀ ਬਿਮਾਰ ਆ ਮੈਂ ਦਵਾਈ ਲੈਣ ਜਾਣਾ ਡਾਕਟਰ ਕੋਲੇ ਇਹ ਨਹੀਂ ਜੀ ਇਹ ਨਹੀਂ ਖੁੱਲੂਗਾ ਬੰਦਾ ਉਹਨਾਂ ਦਾ ਸੀ ਜਿਹੜੇ ਜਾਣ ਕੇ ਤੰਗ ਕਰ ਰਹੇ ਆ ਆ ਚਲੋ ਮੈਂ ਉੱਥੋਂ ਆਪਣੀ ਗੱਡੀ ਖੜਾ ਕੇ ਨਾਲ ਇੱਕ ਨਾ ਤਾਕੀ ਜੀ ਰੱਖੀ ਜਿਹੜਾ ਵੀ ਤੁਰ ਕੇ ਗਿਆ ਕਹਿੰਦਾ ਜੀ ਬਾਰ ਨਹੀਂ ਮੈਂ ਵੱਡਾ ਦਰਵਾਜ਼ਾ ਨਹੀਂ ਖੋਲਦਾ ਨਾਲ ਫਿਰਤੀ ਗੁੱਦੇ ਉਥੇ ਨੰਗ ਜਾਓ ਕਹਿੰਦਾ ਮੈਂ ਉਥੋਂ ਜਾ ਕੇ ਉਥੋਂ ਕਹਾ ਮੈਂ ਕੋ ਰਖਸ਼ਾ ਲਾ ਕਰਾ ਕੇ ਭੁੰਡੀ ਜੀ ਤੇ ਫਿਰ ਮੈਂ ਡਾਕਟਰ ਕੋਲ ਗਿਆ ਆਪਣੀ ਗੱਲ ਦਿਖਾ ਕੇ ਮੈਂ ਤਰ ਕੇ ਵਾਗ ਗਿਆ ਸੱਚੋ ਕੋਲੇ ਜਿਹੜਾ ਵਸੇ ਸੱਚੋ ਕੋਲੇ ਕਹਿੰਦਾ ਸੱਚੇ ਨੇ ਵੀ ਕੋਈ ਗੱਲ ਹੀ ਨਹੀਂ ਸੁਣੀ ਕਹਿੰਦਾ ਮੈਂ ਕੱਲਾ ਉਹ 50 ਬੰਦੇ ਆ ਗਏ ਹੁਣ ਗੁੱਸਾ ਆ ਕੇ ਉਹ ਬਾਈ ਨੇ ਗੱਲ ਕਹੀ ਖਾਲਸੇ ਨੇ ਕਹਿੰਦਾ ਭਾਈ ਅਸੀਂ ਜਵੀਨਾ ਨਹੀਂ ਵੇਚਣਾ ਤੂੰ ਨਾ ਸੁਣਦਾ ਹੁੰਦਾ ਪਵਾ ਦੜੋ ਮਾਰੇ ਤੋਂ 5 ਕਰੋੜ ਦਾ ਕਿੱਲਾ ਹੋ ਗਿਆ ਜੀ ਮਾਰੇ 10 ਕਰੋੜ ਦਾ ਹੋ ਗਿਆ ਜੀ ਕੰਡੇਕੀ ਨੇ ਵੇਚੀ ਆ ਬਾਈ ਤੁਸੀਂ ਨਹੀਂ ਵੇਚੀ ਹੋਣੀ ਥੋੜੇ ਨਾਲ ਦੇ ਪਿੰਡਾਂ ਨੇ ਕਿੰਨੀ ਜਿਵੇਂ ਨੇ ਵੇਚੀ ਆ ਹੋਰ ਸੁਣ ਲੋ ਐਸੇ ਛੋਟੇ ਪਿੰਡਾਂ ਚਾਲੇ ਵਾਲੇ ਕੀ ਹੋ ਰਿਹਾ ਜੇ ਕਿਸੇ ਬੰਦੇ ਦੇ ਘਰੇ 4 ਕਮਰੇ ਆ ਤਾਂ ਉਹਨੇ ਕਿਰਾਏ ਤੇ ਚਾੜੇ 2000 ਇੱਕ ਪ੍ਰਵਾਸੀ ਤੋਂ ਲੈ ਰਿਹਾ 10 ਬੰਦੇ ਕਮਰੇ ਜਵਾਰ ਤੇ 20 ਰੌਣ ਲੱਗ ਗਿਆ ਜੇ ਤਿੰਨ ਕਮਰੇ ਆ 60000 ਚਾਰ ਕਮਰੇ 80000 ਤੇ ਆ ਕਿਥੇ ਰਹਿ ਰਿਹਾ ਆਰੇ ਕੁੱਪੜਾਂ ਦੇ ਖੁੱਡੇ ਜੇ ਬਣਾਇਆ ਫਰੈਂਟਾਂ ਚ ਕਿਰਾਏ ਤੇ ਫੇਰ ਕਿਹਨੇ ਸਾਡੇ ਘਰ ਦੱਬ ਲਈ ਸਾਡੀ ਜ਼ਮੀਨ ਦੱਬ ਲਈ ਉਹ ਸਾਡੇ ਦੱਬਣ ਕੇ ਜਾ ਕੇ ਬਰਹੰਡੇ ਛੋਟੇ ਹੀ ਦੱਬਣ ਗਏ ਦੱਬ ਫੇਰ ਉਧਰ ਵੀ ਰਹੇ ਆ ਉਧਰ ਵੀ ਆ ਗਏ ਬਾਹਰ ਬਕੀਜ ਨੇ ਗੱਲ ਕੀਤੀ ਕਿ ਧਾਰਾ 371A ਜਿਹੜੀ ਨਾਗਾ ਲੈਂਡ ਚ ਮਜੋਰਮ ਦੇ ਵਿੱਚ ਜਾਤ ਲਗਾਨਾ ਦੇ ਵਿੱਚ ਲਾਗੂ ਹੈ ਵਿਸ਼ੇਸ਼ ਧਾਰਤ ਹੁੰਦੀ ਆ ਉਹਨਾਂ ਲੋਕਾਂ ਨੂੰ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਵੋਟ ਨਹੀਂ ਬਣਾ ਸਕਦਾ ਨੌਕਰੀ ਨਹੀਂ ਲੈ ਸਕਦਾ ਅਸੀਂ ਬੜੇ ਲੰਮੇ ਸਮੇਂ ਤੋਂ ਰਲਣਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ ਪੰਜਾਬ ਦੇ ਵਿੱਚ ਕੋਈ ਬਾਹਰਲਾ ਬੰਦਾ ਜ਼ਮੀਨ ਨਾਲ ਲੈ ਸਕੇ ਕਾਨੂੰਨ ਬਣਨਾ ਚਾਹੀਦਾ ਜਿਵੇਂ ਹਿਮਾਚਲ ਚ ਹੈ ਤਵਾਚਲ ਚ ਕੀ ਆ ਤੂੰ ਨੌਕਰੀ ਲੈ ਕੇ ਦਿਖਾਉ ਜਾ ਕੇ ਜਮੀਨ ਲੈ ਕੇ ਦਿਖਾਓ ਰਾਜਸਥਾਨ ਲੈ ਕੇ ਦਿਖਾਓ ਉਤਰਾਖੰਡ ਜਾ ਕੇ ਦਿਖਾਓ ਪੰਜਾਬ ਸ਼ਾਮਲਾਟ ਬਣਾਤਾ ਯਾਰ ਇਹ ਕੀਤਾ ਕਿਨੇ ਕੰਮ ਆ ਹੁਣੇ ਵੀਰ ਦਿਵਿੰਦਰ ਜਿਹੜਾ ਇੱਥੇ ਉਹਦਾ ਐਮਐਲਏ ਹੁੰਦਾ ਸੀਗਾ ਤੁਹਾਡੇ ਬਹੁਤੇ ਹੋਣੇ ਆ ਵੀਰ ਦਿਵਿੰਦਰ ਨਾਲ ਦੀ ਹੋਣੇ ਇੱਥੇ ਉਹਦੇ ਜੁੜੇ ਹੋਏ ਇੱਥੇ ਬੈਠੇ ਹੋਣੇ ਆ ਵੋਟਾਂ ਤੁਸੀਂ ਪਾਈਆਂ ਹੋਣਗੀਆਂ ਵੀਰ ਦਿਵਿੰਦਰ ਨੇ ਇਹ ਕੰਡੇ ਪੀਛੇ ਵੱਜ ਗੱਡਿਆ ਉਹ ਸਾਰੇ ਚਾਕੇ ਲਿਆ ਕੇ ਆਸੇ-ਪਾਸੇ ਥੋੜੇ ਇੱਥੇ ਵਸਾਤੇ ਆ ਰਹਿਦੀ ਗੁੰਗੀ ਕਹਰ ਕਲਵੰਤ ਨੇ ਘੜ ਤੀੜਾ ਹੋਣਾ ਥੋੜੇ ਐਵੇਂ ਤੇ ਇਹ ਛੜਵਾਲਿਆਂ ਦਾ ਹੁਣ ਇਹਨੇ ਕਹਾਟ ਤੀ ਲੈ ਕੇ ਅਸਾ ਹੋਰ ਸੁਣ ਲਓ ਮੈਨੂੰ ਹੁਣੀ ਬਾਈ ਦੱਸ ਰਿਹਾ ਸੀਗਾ ਨਾਲ ਬੈਠਾ ਕਹਿੰਦਾ ਬਾਈ ਜਿਹੜੀਆਂ ਉਹਨਾਂ ਦੀਆਂ ਵੋਟਾਂ ਬਣੀਆਂ ਨੇ ਨਾ ਵੋਟਾਂ ਬਣੀਆਂ ਸਾਡੇ ਪਤੇ ਤੇ ਸਾਡੇ ਟਿਕਾਣੇ ਸਾਡੇ ਐਡਰੈਸ ਤੇ ਇੱਕ ਘਰ ਦੇ ਵਿੱਚ 20 ਵੋਟਾਂ ਪਾ ਦਿਆਂ ਕਹੇ 30 ਪਾ ਦਿਆਂ ਕਹੇ 50 ਪਾ ਦਿਆਂ ਸੋਡਾ ਡਰੈੱਸਾ ਸੋਡੇ ਘਰ ਦਾ ਪਤਾ ਵੋਟ ਉਹਨਾਂ ਦੀ ਬਣੀ ਐ ਆਹ ਆਰ ਕਾਰਡ ਸੋਡੇ ਪਤੇ ਦੇ ਬਣੂਗਾ ਉਹ ਤਾਂ ਸੋਡੇ ਘਰ ਦੇ ਮਾਲਕ ਬਣ ਕੇ ਕਿਵੇਂ ਕੱਢੋਗੇ ਕੱਲ ਨੂੰ ਦਾਵਾ ਠੋਕਰ ਕੇ ਜਾ ਕੇ ਵੀ ਦੇਖੋ ਜੀ ਆਹ ਸਾਡਾ ਘਰ ਐ ਐਸੇ ਘਰ ਦਾ ਪਤਾ ਐ ਐਨੇ ਨੰਬਰ ਘਰ ਐ ਸਾਡਾ ਇੱਥੋਂ ਦਾ ਡਰੈੱਸਾ ਪਤਾ ਆਹ ਸਣਾ ਵੋਟਰ ਕਾਰਡ ਆ ਆਹ ਸਾਡਾ ਆਧਾਰ ਕਾਰਡ ਐ ਕਿੱਥੇ ਬੱਜੋਗੇ ਨਿਕਲ ਨਹੀਂ ਦੇਣਾ ਭਾਈ ਨਿਕਲ ਨਹੀਂ ਦੇਣਾ ਇਹਦਾ ਕਿੰਨੇ ਜਰ ਦੇ ਕਲਪ ਦੇ ਲੋਕ ਸਾਨੂੰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਇਹ ਖਿਲਾਫ ਆ ਜੀ ਫਲਾਣਿਆਂ ਦੇ ਅਸੀਂ ਕਿਸੇ ਦੇ ਖਿਲਾਫ ਨਹੀਂ ਭਾਈ ਸਰਬੱਤਾ ਭਲਾ ਮੰਗਣ ਵਾਲੀ ਕੌਮ ਹੈ ਸਾਡੇ ਗੁਰੂਆਂ ਨੇ ਸਾਂਝੀ ਬਾਪ ਪਾ ਦੀ ਗੱਲ ਕੀਤੀ ਸਰਬੱਤੇ ਭਲੇ ਦੀ ਗੱਲ ਕੀਤੀ ਆ ਪਰ ਅਸੀਂ ਇਹ ਧਰਤੀ ਦੀ ਖਾਤਰ ਲੰਮੇ ਸਮੇਂ ਤੋਂ ਖੂਨ ਦੋਲਦੇ ਆ ਡੋਲਦੇ ਆ ਰਹੇ ਆ ਹਜ਼ਾਰਾਂ ਲੱਖਾਂ ਸਿਰ ਲਾਏ ਸਾਡੇ ਯੋਧਿਆਂ ਨੇ ਸਾਡੇ ਸੂਰਮਿਆਂ ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ ਅੱਡ ਪੀਆਰ ਦੇ ਦਿਓ ਪੱਕੇ ਕਰ ਦਿਓ ਤੁਰੇ ਫਿਰੋ ਕੈਨੇਡਾ ਦੇ ਪੀਆਰ ਆ ਮੰਗਦੇ ਇਧਰ ਹੁਣਾਂ ਲੁੱਟਿਆ ਗਿਆ ਕਾਫਲਾ ਸਾਡਾ ਕੁਝ ਵੀ ਗਿਆ ਸੋਡਾ ਨਾ ਉਧਰ ਦੇਣਾ ਨਾ ਇਧਰ ਦੇਣਾ ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ ਇੱਥੇ ਹੁਣ ਕਦੇ ਖੰਭ ਨਹੀਂ ਦੇਣਾ ਬਰਦ ਨਹੀਂ ਦੇਣਾ ਪੜਕਣਾ ਦੇਣਗੇ ਕੁਦਰਤਾਂ ਵੀ ਨਰਮ ਹੈ ਕਿ ਜਿਹੜੀ चीज ਕੋਈ ਖਾਲੀ ਹੋ ਜੇ ਉਹਨੂੰ ਕੁਦਰਤ ਵੀ ਭਰ ਦਿੰਦੀ ਹੈ ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ ਤੇ ਫਿਰ ਆਪੇ ਭਰਨਾ ਕਿਸ ਨੇ ਆ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ ਚੁੰਦੇ ਲੱਗੇ ਪਏ ਵੱਡੀਆਂ-ਵੱਡੀਆਂ ਹਵੇਲੀਆਂ ਲੋਕਾਂ ਦੇ ਚਾਰ-ਚਤ ਮੰਜ਼ਲੀਆਂ ਪਾਈਆਂ ਜੋ ਲੋਕਾਂ ਨੂੰ ਕੰਮ ਛੁੱਟਿਆ ਕੈਨੇਡਾ ਅਮਰੀਕਾ 20 ਸਾਲ ਗਿਆ ਕੁੜੀਆਂ ਕੱਲ ਨਹੀਂ ਤੋਰੀ ਜਾਂਦੇ ਆ